ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਤੁਹਾਡੀ ਪੰਜਾਬੀ ਕਲਾਸ ਵਿੱਚ ਵਿਆਕਰਨ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸੋ ਅੱਜ ਆਪਾਂ ਕਰਾਂਗੇ ਜੀ ਸ਼ਬਦ ਬੋਧ ਦੀ ਸ਼੍ਰੇਣੀ ਨੈਕਸਟ ਕਰਾਂਗੇ। ਇਹ ਹੈ ਯੋਜਕ, ਠੀਕ ਹੈ। ਯੋਜਕ ਤੋਂ ਭਾਵ ਕੀ ਹੈ? ਯੋਜਕ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਉਹਨਾਂ ਸ਼ਬਦਾਂ ਨੂੰ ਕਿਹਾ ਜਾਂਦਾ ਹੈ ਸ਼ਬਦਾਂ, ਵਾਕੰਸ਼ਾਂ, ਉਪਵਾਕਾਂ ਜਾਂ ਵਾਕਾਂ ਨੂੰ ਇੱਕ ਦੂਜੇ ਨਾਲ ਜੋੜਦੇ ਹਨ। ਦੇਖੋ, ਯੋਜਕ ਤੋਂ ਹੀ ਪ੍ਰੈਜ਼ੈਂਟ ਹੋ ਰਿਹਾ ਹੈ, ਕਲੀਅਰ ਹੋ ਰਿਹਾ ਹੈ। ਯੋਜਕ ਯੋਜਕ ਤੋਂ ਭਾਵ ਕਿਸੇ ਚੀਜ਼ ਨੂੰ ਜੋੜਨਾ, ਠੀਕ ਹੈ। ਜਿਵੇਂ ਕਿ ਆਪਾਂ ਕੁਝ ਵਰਡ ਵਰਤਦੇ ਹਾਂ, ਕਿਉਂਕਿ ਆਪਾਂ ਬੋਲਦੇ ਕੀ, ਕਿਉਂਕਿ, ਸਗੋਂ, ਪਰ। ਜਿੱਦਾਂ ਆਪਾਂ ਕੋਈ ਸੈਂਟੈਂਸ ਬੋਲਣਾ ਹੁੰਦਾ, ਅਤੇ ਵੀ ਆ ਜਾਂਦਾ ਇਹਦੇ 'ਚ। ਕੋਈ ਆਪਾਂ ਚੀਜ਼ ਬਣਾਉਣੀ ਹੈ ਜਾਂ ਕੋਈ ਆਪਾਂ ਬੋਲਣਾ ਹੈ ਕੁਛ ਵੀ, ਹੈ ਨਾ, ਸੈਂਟੈਂਸ ਬੋਲਣਾ ਹੈ, ਸੋ ਆਪਾਂ ਉਹਦੇ 'ਚ ਐਂਡ ਦੀ ਵਰਤੋਂ ਕਰਦੇ ਹਾਂ ਨਾ, ਠੀਕ ਹੈ। ਸੋ ਇੱਦਾਂ ਹੀ ਆਪਾਂ ਦੇਖੋ ਪੰਜਾਬੀ ਦੇ ਵਿੱਚ ਜਿਹੜਾ ਯੋਜਕ ਹੁੰਦਾ ਨਾ, ਜੋੜਨ ਵਾਲਾ ਹੁੰਦਾ ਹੈ। ਕਿਸੇ ਚੀਜ਼ ਦੀ ਸੈਂਸ ਤਾਂ ਹੀ ਬਣਦੀ ਹੈ ਜੇਕਰ ਆਪਾਂ ਉਹ ਚੀਜ਼ ਨੂੰ ਆਪਾਂ ਸਹੀ ਤਰੀਕੇ ਨਾਲ ਪ੍ਰੈਜ਼ੈਂਟ ਕਰਾਂਗੇ ਤਾਂ, ਠੀਕ ਹੈ। ਇਹ ਇੱਕ ਅਜਿਹੀ ਸ਼ਬਦ ਸ਼੍ਰੇਣੀ ਹੈ ਜੋ ਵਿਆਕਰਨਿਕ ਇਕਾਈਆਂ ਨੂੰ ਇੱਕ ਨਵੀਂ ਇਕਾਈ ਵਿੱਚ ਬੁਣ ਸਮਾਨ ਯੋਜਕ ਜੋੜ, ਜਿੱਥੋਂ ਅਤੇ, ਤੇ, ਪੰਜਾਬ ਤੇ ਤੇ ਕੌਣ ਹੈ ਜੋੜਨਾ। ਅਧੀਨ ਤੋਂ ਭਾਵ ਕੀ ਹੈ? ਵਾਕਾਤਮਿਕ ਜਿਹੜਾ ਹੈ, ਦੇਖੋ ਜਿੱਦਾਂ ਕਿ, ਜੋ, ਜਿਹੜਾ, ਜਿਵੇਂ, ਜਦੋਂ, ਕਿਉਂਕਿ ਆਦਿ ਦੇ ਸ਼ਬਦ ਦੀ ਵਰਤੋਂ ਕਰੀ। ਸਾਹਮਣੇ ਬਣਤਰ ਦੇ ਆਧਾਰ ਤੇ ਕਿੰਨੇ ਪ੍ਰਕਾਰ ਹੁੰਦੇ ਹਨ? ਦੇਖੋ, ਬਣਤਰ ਦੇ ਆਧਾਰ ਤੇ ਪ੍ਰਕਾਰ ਹਨ ਜਾਂ ਕਿੰਨੇ ਪ੍ਰਕਾਰ ਹਨ? ਸੋ ਆਪਾਂ ਤਿੰਨ ਕਹਿਣਾ ਉਹਦੇ, ਠੀਕ ਹੈ, ਬਣਤਰ ਦੇ ਆਧਾਰ ਤੇ। ਕਲੀਅਰ ਹੋ ਰਿਹਾ, ਦੇਖੋ ਇੱਕ ਹੀ ਸ਼ਬਦ ਤੋਂ ਬਣੇ, ਜਿੱਦਾਂ ਦੇਖੋ ਤੇ ਤੇ ਪਰ, ਠੀਕ ਹੈ, ਇਸ ਨੂੰ ਆਪਾਂ ਬੋਲਦੇ ਹਾਂ ਅਕਹਿਰੇ, ਠੀਕ ਹੈ। ਸੰਯੁਕਤ ਤੋਂ ਕੀ ਭਾਵ ਹੈ ਜੀ? ਸੰਯੁਕਤ ਤੋਂ ਭਾਵ ਹੈ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਬਣਨਾ ਜਾਂ ਜੋੜਨਾ, ਜਾਂ ਇਸ ਲਈ ਆਪਾਂ ਬੋਲਦੇ ਕਿਉਂ, ਇਸ ਲਈ, ਇਸ ਕਰਕੇ, ਦੋ ਦੋ ਚੀਜ਼ਾਂ ਆ ਰਹੀਆਂ ਨਾ, ਤਾਂ ਜੋ, ਠੀਕ ਹੈ, ਇਹੀ ਚੀਜ਼ਾਂ ਬੋਲਦੇ ਹਾਂ ਆਪਾਂ। ਸੋ ਨੈਕਸਟ ਕੀ ਆਊਗਾ? ਸਹਿ ਸੰਬੰਧਕੀ। ਸਹਿ ਸੰਬੰਧਕੀ ਤੋਂ ਭਾਵ ਕੀ ਹੈ? ਟੁੱਟਵੇਂ ਰੂਪ ਵਿੱਚ ਵਰਤੇ ਜਾਂਦੇ ਹਨ। ਜਿੱਦਾਂ ਦੇਖੋ, ਭਾਵੇਂ ਜ਼ੋਰ ਦਾ ਮੀਂਹ ਪੈ ਰਿਹਾ ਹੈ, ਉਹ ਫਿਰ ਵੀ ਘਰੋਂ ਚਲਾ ਗਿਆ। ਦੇਖੋ, ਦੋ ਆਪਾਂ ਦੇਖੋ ਇੱਕ ਲਾਈਨ ਆਪਾਂ ਜਿਹੜੀ ਗੱਲ ਨੂੰ ਆਪਾਂ ਕਹਿਣਾ ਹੈ ਉਹ ਸਹਿ ਸੰਬੰਧਕੀ ਨਾਲ ਕਹਾਂਗੇ ਨਾ, ਪਹਿਲੇ ਲਾਈਨ ਬੋਲ ਕੇ then ਉਹਨੂੰ ਆਪਾਂ ਐਕਸਪਲੇਨ ਵੀ ਐਦਾਂ ਹੀ ਕਰਾਂਗੇ ਇੱਕ ਸੈਂਟੈਂਸ ਬੋਲ ਕੇ, ਠੀਕ ਹੈ। ਇਸ ਨੂੰ ਆਪਾਂ ਕੀ ਬੋਲਦੇ ਹਾਂ? ਸਹਿ ਸੰਬੰਧਕੀ ਜਿਹੜਾ ਹੈ ਯੋਜਕ ਹੋਊਗਾ, ਠੀਕ ਹੈ। ਕਾਰਜ ਦੇ ਆਧਾਰ ਤੇ ਸੀ ਕਿਸਮਾਂ ਦੋ ਪ੍ਰਕਾਰ ਦੀਆਂ ਸੀਗੀਆਂ, ਤੁਹਾਨੂੰ ਕਰਵਾ ਚੁੱਕੇ ਸੀ ਪਹਿਲਾਂ ਆਪਾਂ, ਹਨਾ, ਦੋ ਪ੍ਰਕਾਰ ਦੀਆਂ। ਜੇਕਰ ਬਣਤਰ ਦੇ ਆਧਾਰ ਤੇ ਪੁੱਛਦੇ ਤਾਂ ਆਪਾਂ ਤਿੰਨ ਦੱਸਾਂਗੇ, ਠੀਕ ਹੈ। ਕਾਰਜ ਦੇ ਆਧਾਰ ਤਿੰਨ ਦੋ ਸੀਗੀਆਂ, ਕਿਹੜੀ ਕਿਹੜੀ? ਸਮਾਨ ਯੋਜਕ, ਅਧੀਨ ਯੋਜਕ।
ਠੀਕ ਹੈ। ਇਕਹਿਰੇ ਤੋਂ ਭਾਵ ਕੀ ਹੈ ਜੀ? ਇੱਕ ਹੀ ਬੋਲਿਆ ਜਾਊਗਾ। ਸੰਯੁਕਤ ਤੋਂ ਭਾਵ ਕੀ ਹੈ? ਦੇਖੋ, ਸੰਯੁਕਤ ਤੋਂ ਭਾਵ ਹੈ ਸੰਯੁਕਤ ਭਾਵ ਹੈ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜਨਾ, ਠੀਕ ਹੈ। ਸੋ ਨੈਕਸਟ ਕੀ ਆਊਗਾ ਜੀ? ਸ਼ਬਦ ਬੋਧ ਦੀ ਸ਼੍ਰੇਣੀ ਆਊਗੀ ਅੱਠਵੀਂ, ਉਸ ਨੂੰ ਬੋਲਦੇ ਆਪਾਂ ਵਿਸਮਿਕ। ਵਿਸਮਿਕ ਸ਼ਬਦ ਬੋਲਣ ਵਾਲੇ ਦੀ ਭਾਵਨਾ, ਮਨੋਵਿਰਤੀ ਜਾਂ ਮਨੋਸਥਿਤੀ ਨੂੰ ਭਾਸ਼ਾ ਦੇ ਦੋ ਭਾਗਾਂ ਤੇ ਸਾਕਾਰ ਕਰਦੇ ਹਨ। ਸੋ ਇਸ ਨੂੰ ਅਸੀਂ ਇੰਜ ਹੀ ਯੂਜ਼ ਕਰਦੇ ਹਾਂ, ਇਸ ਨੂੰ ਵਰਤਦੇ ਹਾਂ। ਜਿੱਦਾਂ ਦੇਖੋ, ਖੁਸ਼ੀ, ਗਮੀ, ਹੈਰਾਨੀ, ਭੈ, ਇਹ ਪ੍ਰਸ਼ੰਸਾ ਆਦਿ ਆਪਾਂ ਕਹਿੰਦੇ ਹਾਂ। ਸੋ ਉਸ ਤੋਂ ਬਾਅਦ ਕੀ ਹੈ? ਜਿੱਦਾਂ ਜਿੱਦਾਂ ਮੂੰਹ ਵਿੱਚ ਜੋ ਨਿਕਲਦੇ ਹਨ ਸ਼ਬਦ ਆਪਣੇ, ਉਹ ਵਿਸਮਿਕ ਹੀ ਅਖਵਾਉਂਦੇ ਹਨ। ਜਿੱਦਾਂ ਆਪਾਂ ਬੋਲਦੇ ਹਾਂ, ਬੱਲੇ ਤੂੰ ਕੰਮ ਮੁਕਾ ਲਿਆ ਈ। ਦੇਖੋ, ਬੱਲੇ ਕੀ ਹੈ? ਆਪਾਂ ਵਿਸ਼ਰਾਮ ਲਗਾਉਂਦੇ ਹਾਂ, ਇੱਕ ਠਹਿਰਾਓ ਦਿੰਦੇ ਹਾਂ, ਇਹ ਰੁਕ ਜਾਂਦੇ ਹਾਂ ਇੱਕਦਮ, ਠੀਕ ਹੈ। ਸੋ ਇਹ ਕਿੰਨੇ ਪ੍ਰਕਾਰ ਦੇ ਹੁੰਦੇ ਹਨ? ਨੌ ਹਨ। ਸੋ ਆਪਾਂ ਅੱਠ ਪ੍ਰਕਾਰ ਦੇ ਹੀ ਆਪਾਂ ਐਕਸਪਲੇਨ ਕਰਾਂਗੇ। ਸਭ ਤੋਂ ਪਹਿਲਾਂ ਤੋਂ ਭਾਵ ਕੀ ਹੈ? ਬੱਲੇ ਬੱਲੇ, ਠੀਕ ਹੈ, ਧੰਨ ਧੰਨ, ਵਾਹ ਵਾਹ ਆਪਾਂ ਕਰਦੇ ਹਾਂ ਨਾ। ਸੋ ਦੇਖੋ, ਇਹ ਕੀ ਹੈ? ਜਦੋਂ ਆਪਾਂ ਬਹੁਤ ਹੈਰਾਨ ਹੋ ਜਾਂਦੇ ਹਾਂ, ਚਾਹੇ ਖੁਸ਼ੀ 'ਚ, ਚਾਹੇ ਗਮੀ 'ਚ, ਸ਼ੌਕ 'ਚ, ਚਾਹੇ ਜੋ ਵੀ ਹੈ। ਦੇਖੋ, ਹੋਏ, ਹਾਏ, ਓਏ, ਰੱਬਾ ਆਦਿ ਬੋਲਦੇ ਆ ਨਾ ਆਪਾਂ, ਸੋ ਆਪਾਂ ਉਹਨੂੰ ਹੈਰਾਨੀ ਵਾਚਕ ਕਹਿੰਦੇ ਹਾਂ। ਨੈਕਸਟ ਆਊਗਾ ਜੀ ਇੱਛਾਵਾਚਕ। ਇੱਛਾਵਾਚਕ ਤੋਂ ਭਾਵ ਕੀ ਹੈ? ਕਾਸ਼ ਮੈਂ ਐਦਾਂ ਹੁੰਦਾ। ਸੋ ਇੱਛਾ ਜਗਾ ਰਹੇ ਹਾਂ ਆਪਾਂ, ਕਾਸ਼ ਮੈਂ ਐਦਾਂ ਹੁੰਦੀ, ਕਾਸ਼ ਮੇਰਾ ਮੇਰਾ ਮੇਰੀ ਜੋਬ ਲੱਗ ਜਾਂਦੀ, ਕਾਸ਼ ਮੈਂ ਐਮ ਐਲ ਏ ਹੁੰਦੀ, ਕਾਸ਼ ਮੈਂ ਐਸ ਡੀ ਐਮ ਹੁੰਦੀ। ਜੋ ਦੇਖੋ, ਕਾਸ਼ ਆਪਾਂ ਸੋਚ ਰਹੇ ਹਾਂ, ਆਪਾਂ ਕਾਸ਼ ਆਪਣੇ ਆਪਾਂ ਰਿਅਲਾਈਜ਼ ਕਰ ਰਹੇ ਹਾਂ ਇਸ ਚੀਜ਼ ਨੂੰ, ਠੀਕ ਹੈ। ਸ਼ੋਕ ਤੋਂ ਭਾਵ ਕੀ? ਸ਼ੋਕ ਜਿੱਥੇ ਬੱਚਾ ਕੀ ਅਫਸੋਸ ਕਰੇ, ਜਿਵੇਂ ਹਾਏ, ਉਈ, ਓਏ ਆਦਿ, ਇਸ ਨੂੰ ਆਪਾਂ ਸ਼ੋਕਵਾਚਕ ਬੋਲਦੇ ਹਾਂ। ਸੰਬੰਧਕੀ ਤੋਂ ਭਾਵ ਕੀ ਹੈ? ਨੀ, ਵੇ। ਸੋ ਆਪਾਂ ਸੰਬੰਧਕੀ ਨਹੀਂ, ਆਪਾਂ ਕੋਈ ਚੀਜ਼ ਨੂੰ ਕਿਸੇ ਦੇ ਨਾਲ ਰਿਪਰੈਜ਼ੈਂਟ ਕਰ ਰਹੇ ਹਾਂ। ਸੋ ਸਤਿਕਾਰਵਾਚਕ ਤੋਂ ਭਾਵ ਕੀ ਏ? ਸੋ ਦੇਖੋ, ਸਤਿਕਾਰਵਾਚਕ ਹੀ ਆਪਾਂ ਇੱਦਾਂ ਬੋਲਾਂਗੇ, ਜੀ ਆਇਆਂ ਨੂੰ, ਠੀਕ, ਆਪਾਂ ਦਵਾ ਦੇਣੀ ਜਾਂ ਕੁਛ ਵੀ ਹੈ, ਠੀਕ ਹੈ। ਅਸਵਾਚਕ ਤੋਂ ਕੀ ਭਾਵ ਹੈ? ਫੁੱਲ ਫੁੱਲੋ, ਜੁਗ ਜੀਓ, ਠੀਕ ਹੈ। ਆਪਾਂ ਇਹ ਬੋਲਦੇ ਆ ਨਾ। ਸੋ ਆਪਣੇ ਵੱਡੇ ਵੱਡੇ ਵੀ ਬੋਲਦੇ ਆ, ਵਿੱਚ ਆਪਾਂ ਬੋਲਦੇ ਸੀਗੇ। ਤੁਹਾਨੂੰ ਵੀਡੀਓ ਇਹ ਅੱਛੀ ਲੱਗੀ, ਤੁਸੀਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ।